ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜ੍ਹਾ ਖੁੱਡੀ ਕਲਾਂ ਦੇ ਵਿੱਚ। ਖੁੱਡੀ ਕਲਾਂ ਪਿੰਡ Barnala ਜ਼ਿਲ੍ਹਾ ਦਾ ਪਿੰਡ ਹੈ। ਇੱਥੇ ਇੱਕ ਮੰਦਿਰ ਹੈ 16 ਵਾਲਾ ਮਠ, ਬੜਾ ਮਸ਼ਹੂਰ ਮੰਦਿਰ ਹੈ। ਅੱਜ ਤੁਹਾਨੂੰ ਇਸ ਮੰਦਿਰ ਦੇ ਦਰਸ਼ਨ ਕਰਵਾਵਾਂਗੇ ਤੇ ਇਸ ਮੰਦਿਰ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਇੱਥੇ ਮੇਲਾ ਵੀ ਲੱਗਦਾ ਗਾ, ਬੜੀ ਦੂਰੋਂ ਦੂਰੋਂ ਸ਼ਰਧਾਲੂ ਇੱਥੇ ਪਹੁੰਚਦੇ ਨੇ। ਸੋ ਸਾਰੀ ਗੱਲਬਾਤ ਆਪਾਂ ਕਰਾਂਗੇ। ਬੇਨਤੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜੇ ਦੋਸਤ ਇਸ ਮੰਦਿਰ ਦੇ ਦਰਸ਼ਨ ਕਰਕੇ ਗਏ, ਉਹ ਵੀ ਵੀਡੀਓ ਦੇ ਕਮੈਂਟਾਂ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਸੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਚੱਲਦੇ ਹਾਂ ਆਪਾਂ 16 ਵਾਲੇ ਮਠ ਮੰਦਿਰ ਦੇ ਵਿੱਚ। ਦੋਸਤੋ, ਆਪਣੇ ਨਾਲ ਨੇ 16 ਵਾਲੇ ਮਠ ਮੰਦਿਰ ਦੇ ਪੁਜਾਰੀ ਬਲਦੇਵ ਰਾਮ ਜੀ। ਸੋ ਉਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ, ਇਸ ਮੰਦਿਰ ਦੇ ਇਤਿਹਾਸ ਬਾਰੇ ਜਾਣਨ ਦੀ ਉਹਨਾਂ ਤੋਂ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਤੋਂ ਪੁੱਛਾਂਗੇ ਕਿ ਇਸ ਮੰਦਿਰ ਦੇ ਵਿੱਚ ਕਿਹੜੇ-ਕਿਹੜੇ ਦਿਨ ਕਦੋਂ-ਕਦੋਂ ਪ੍ਰੋਗਰਾਮ ਹੁੰਦੇ ਆ। ਸੋ ਸਾਰੀ ਗੱਲਬਾਤ ਕਰਦੇ ਹਾਂ। ਬਾਬਾ ਜੀ, Jai mata di.
Jai mata di.
ਬਾਬਾ ਜੀ, ਬੜਾ ਅੱਛਾ ਮੰਦਿਰ ਆ, ਬੜਾ ਸੋਹਣਾ ਬਣਿਆ ਹੋਇਆ ਮੰਦਿਰ ਹੈ। ਤੇ ਸਾਡੇ ਦਰਸ਼ਕਾਂ ਨੂੰ ਇਸ ਮੰਦਿਰ ਦੇ ਇਤਿਹਾਸ ਬਾਰੇ ਦੱਸੋ ਤੇ ਇਹ ਮੰਦਿਰ ਸਥਿਤ ਕਿੱਥੇ ਹੈ, ਇਹਦੀ ਜਿਹੜੀ ਪ੍ਰੋਪਰ ਲੋਕੇਸ਼ਨ ਆ ਉਹ ਵੀ ਦੱਸੋ ਜੀ।
ਜਿਹੜਾ ਮੰਦਿਰ ਦੀ ਪ੍ਰੋਪਰ ਲੋਕੇਸ਼ਨ ਹੈ, ਉਹ 16 ਦਾ ਮਠ ਵੱਜਦਾ ਹੈ, ਬਾਜਾਖਾਨਾ ਰੋਡ, ਬਰਨਾਲੇ ਜਿਹੜੀ ਜਾਂਦੀ ਹੈ ਮੋਗੇ ਨੂੰ ਔਰ ਫਰੀਦਕੋਟ ਨੂੰ ਸੜਕ ਗਈ ਨਾ।
ਹਾਂਜੀ।
ਇਹ ਸੜਕ ਤੇ ਸਥਿਤ ਹੈ, ਪਿੱਛੇ ਥੋੜ੍ਹਾ ਸੜਕ ਤੋਂ। ਵੈਸੇ ਮੰਦਿਰ ਉੱਚਾ ਹੋਣ ਕਰਕੇ ਦੂਰੋਂ ਨਜ਼ਰ ਆਉਂਦਾ ਹੈ। ਹਾਂਜੀ।
ਸੋ ਬਾਬਾ ਜੀ, ਇੱਥੇ ਇੱਕ ਐਂ ਦੱਸੋ ਵੀ ਕਿਹੜੇ-ਕਿਹੜੇ ਪ੍ਰੋਗਰਾਮ ਹੁੰਦੇ ਨੇ, ਕਿਹੜੇ-ਕਿਹੜੇ ਇੱਥੇ ਦਿਨ ਮਨਾਏ ਜਾਂਦੇ ਆ?
ਨਰਾਤਿਆਂ ਦੇ ਵਿੱਚ ਸੱਤਿਆਂ ਨੂੰ ਪ੍ਰੋਗਰਾਮ ਮਨਾਇਆ ਜਾਂਦਾ, ਮਾਤਾ ਦਾ ਮੇਲਾ ਲੱਗਦਾ ਹੈ।
ਠੀਕ ਹੈ ਜੀ।
ਅਸ਼ਟਮੀ ਦੇ ਕੜਾਹੀ ਹੁੰਦੀ ਹੈ, ਰਾਤ ਨੂੰ ਜਾਗਰਣ ਹੁੰਦਾ ਹੈ, ਇੱਕ ਅੱਸੂ 'ਚ, ਇੱਕ ਚੇਤ 'ਚ। ਤੀਸਰਾ ਪ੍ਰੋਗਰਾਮ ਹੈ ਸ਼ਿਵਰਾਤਰੀ ਦਾ, ਭਗਵਾਨ ਸ਼ੰਕਰ ਜੀ ਦਾ ਦਿਨ ਵੀ ਮਨਾਉਂਦੇ ਆ।
ਠੀਕ ਹੈ।
ਮੇਲਾ ਲੱਗਦਾ ਜੀ, ਤੇ ਯਾਤਰੀ ਹਰ ਵੇਲੇ ਆਉਂਦੇ ਰਹਿੰਦੇ ਆ, ਕੋਈ ਬਾਤ ਨਹੀਂ ਹੈ।
ਬਾਬਾ ਜੀ, ਕਿੰਨਾ ਕੁ ਪੁਰਾਣਾ ਮੰਦਿਰ ਹੈ ਇਹ?
ਇਹ ਤਕਰੀਬਨ 1100-1200 ਸਾਲ ਦਾ ਦੱਸਿਆ।
ਅੱਛਾ ਜੀ। ਹਾਂ। ਇਸ ਮੰਦਿਰ ਦੇ ਪਿੱਛੇ ਕੀ ਇਤਿਹਾਸ ਹੈ?
ਇਹ ਪਿਆਰਿਓ, 16 ਦਾ ਮਠ ਜੋ ਚਿੰਤਪੁਰਨੀ ਮਾਤਾ ਦਾ ਮੰਦਿਰ ਹੈ, ਇੱਥੇ ਸੰਤਾਂ ਦੀ ਤਪੱਸਿਆ ਹੋਈ ਵੀ ਹੈ। ਉਹ ਤਪੱਸਿਆ ਦੇ ਕਾਰਨ ਸੰਤਾਂ ਨੂੰ ਦੁਰਗਾ ਭਗਵਤੀ ਮਾਤਾ ਦੇ ਦਰਸ਼ਨ ਹੋਏ ਸੀ। ਸੰਤ ਇੱਕ ਬਾਹਰ ਟੋਭੇ ਤੇ ਰਹਿੰਦੇ ਸੀ, ਕੁਟੀਆ ਬਣਾਈ ਹੋਈ ਸੀ ਛੋਟੀ ਜਿਹੀ। ਉੱਥੇ ਉਹਨਾਂ ਨੂੰ ਮਾਤਾ ਦੇ ਦਰਸ਼ਨ ਹੋਏ। ਬਹੁਤ ਸਮਾਂ ਬਤੀਤ ਹੋ ਗਿਆ, ਕਿਉਂਕਿ ਸਾਧੂ ਜਿਹੜੇ ਸੀਗੇ ਭਜਨ ਕਰਨ ਵਾਲੇ ਸੀ। ਉਹਨਾਂ ਨੂੰ ਪਤਾ ਲੱਗ ਕਿ ਇੱਥੇ ਕੋਈ ਦੇਵੀ ਸ਼ਕਤੀ ਦਾ ਵਾਸ ਹੈ। ਉਹਨਾਂ ਨੂੰ ਕਹਿੰਦੇ ਫਿਰ ਸਮਾਂ ਲੰਘਦਾ ਲੰਘਦਾ ਗਿਆ ਤਾਂ ਕੋਈ ਭਗਤ ਇੱਥੇ ਪਹੁੰਚੇ। ਭਗਤ ਕੋਈ ਸ਼ਾਦੀ ਵਾਸਤੇ ਜਾ ਰਹੇ ਸੀ, ਬੱਚੇ ਨੂੰ ਵਿਆਹ ਦੇ ਵਿੱਚ ਜਾਣਾ ਸੀਗਾ, ਪ੍ਰੋਗਰਾਮ ਹੋਇਆ ਸੀ ਕੋਈ, ਤਾਂ ਉੱਥੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਕਹਿੰਦੇ ਮਾਤਾ ਬੱਚੇ ਦੇ ਪ੍ਰਵੇਸ਼ ਹੋ ਗਈ। ਉਹਨਾਂ ਦੇ ਬੱਚੇ ਦੇ ਮਾਤਾ ਨਿਕਲ ਆਈ। ਬਾਬੇ ਅੱਗੇ ਦੁਆ ਕੀਤੀ, ਕਹਿੰਦੇ ਮਹਾਰਾਜ, ਸਾਡੇ ਬੱਚੇ ਦੇ ਮਾਤਾ ਨਿਕਲੀ, ਅਸੀਂ ਵਿਆਹ ਜਾਣਾ ਹੈ, ਕਿਸ ਤਰ੍ਹਾਂ ਕਰੀਏ? ਬਾਬਾ ਕਹਿਣ ਲੱਗਿਆ, ਭਾਈ ਕੋਈ ਨਾ, ਮਾਤਾ ਦੀ ਕਿਰਪਾ ਹੋ ਜੂਗੀ ਤੇ ਤੁਸੀਂ ਇਹਨੂੰ ਇੱਥੇ ਰਹਿਣ ਦਿਓ।
ਉਹ ਕਹਿੰਦੇ ਜਿਹੜਾ ਛੋਟਾ ਬੱਚਾ ਸੀਗਾ, ਮਤਲਬ ਉਸ ਨੇ ਵੀ ਕਹਿਤਾ, ਕਹਿੰਦਾ ਮੈਂ ਤਾਂ ਜਾਂਦਾ ਨਹੀਂ ਹਾਂ ਵਿਆਹ ਦੇ ਵਿੱਚ, ਜਵਾਬ ਦੇ ਦਿੱਤਾ। ਕਹਿੰਦੇ ਫੇਰ ਕਹਿੰਦੇ ਬਸ ਬਾਬੇ ਕੋਲ ਰਹਿ ਪਊ ਮੈਂ। ਬਾਬੇ ਕੋਲ ਰਹਿ ਪਿਆ। ਉਹ ਵਿਆਹ ਚਲੇ ਗਏ। ਵਿਆਹ ਦੇ ਵਿੱਚੋਂ ਜਦੋਂ ਵਾਪਸ ਆਏ ਤਾਂ ਮੁੰਡਾ ਠੀਕ ਠਾਕ ਤੁਰਿਆ ਫਿਰਦਾ। ਨਮਸਕਾਰ ਕੀਤੀ, ਬੜਾ ਮਨ ਖੁਸ਼ ਹੋ ਗਿਆ। ਤਾਂ ਉਹ ਕਹਿਣ ਲੱਗੇ, ਮਹਾਰਾਜ, ਕੋਈ ਤੁਹਾਡੀ ਸੇਵਾ ਕੀ ਕਰੀਏ ਅਸੀਂ? ਬਾਬਾ ਕਹਿੰਦਾ ਵੀ ਸੇਵਾ ਮੈਂ ਕੋਈ ਨਹੀਂ ਲੈਣੀ ਹੈ, ਕੋਈ ਗੱਲ ਨਹੀਂ, ਇਹ ਤੇ ਕਰਮ ਸੀ, ਇਹਨੂੰ ਆਰਾਮ ਆ ਗਿਆ। ਉਹ ਕਿਰਪਾ ਮਾਤਾ ਦੀ ਹੋਈ ਸੀ। ਉਹਨਾਂ ਨੇ ਸੰਤਾਂ ਨੇ ਜਵਾਬ ਦਿੱਤਾ, ਉਹ ਘਰੇ ਚਲੇ ਗਏ। ਮਹੀਨਾ 2 ਮਹੀਨੇ ਬਤੀਤ ਹੋਏ, ਘਰੇ ਲక్ష్ਮੀ ਸੀਗੀ। ਕਹਿਣ ਲੱਗੀ ਆਪਣੇ ਕੋਲੇ ਸਭ ਕੁਛ ਹੈ ਯਾਰ, ਸਾਧੂ ਵਿਚਾਰਾ ਜੰਗਲ ਦੇ ਵਿੱਚ ਬੈਠਾ ਹੈ, ਛੱਪੜ ਦੇ ਕਿਨਾਰੇ ਹੈ, ਹਾਂਜੀ, ਭਗਵਾਨ ਦਾ ਭਜਨ ਕਰਨ ਵਾਲਾ ਸਾਧੂ ਹੈ, ਉੱਥੇ ਕੋਈ ਬਣਾ ਕੇ ਤਾਂ ਆਈਏ। ਉਹ ਕਹਿਣ ਲੱਗੇ ਚਲੋ ਆਪਾਂ ਚੱਲੀਏ। ਸੰਤਾਂ ਕੋਲੇ ਕਹਿੰਦੇ ਜਦ ਮੁੜ ਕੇ ਆਏ ਤਾਂ ਆ ਕੇ ਮੱਥਾ ਟੇਕਿਆ, ਨਮਸਕਾਰ ਕੀਤੀ, ਬੈਠ ਗਏ। ਬਾਬਾ ਜੀ ਹਾਂ, ਕੋਈ ਤੁਹਾਡੇ ਵਾਸਤੇ ਕੁਟੀਆ ਬਣਾ ਹੀ ਦਿੰਦੇ ਹਾਂ। ਕਹਿੰਦੇ ਸੰਤ ਹੱਸ ਪਏ, ਕਹਿੰਦੇ ਬੱਚਾ ਮੈਂ ਕੁਟੀਆ ਕੀ ਕਰਨੀ ਹੈ, ਇਸ ਜਗ੍ਹਾ ਤੇ ਉੱਤੇ ਮਾਤਾ ਦਾ ਵਾਸਾ ਹੈ, ਨਾ ਮੈਂ ਇੱਥੇ ਰਹਿਣੇ, ਪਰ ਇੱਥੇ ਮਾਤਾ ਦੇ ਮੇਲੇ ਲੱਗਿਆ ਕਰਨਗੇ। ਜੇ ਤੁਸੀਂ ਖੇਲ ਕਰਨੀ ਹੈ ਤਾਂ ਫਿਰ ਮਾਈ ਦਾ ਮੰਦਰ ਬਣਾ ਦਿਓ। ਕਹਿਣ ਲੱਗੇ ਮਹਾਰਾਜ ਮੰਦਰ ਬਣਾ ਦਾਂਗੇ, ਪਰ ਆਹ ਛੱਪੜ ਦੇ ਵਿੱਚ ਪਾਣੀ ਥੋੜ੍ਹਾ ਹੈ, ਤੁਸੀਂ ਤਾਂ ਇੱਥੋਂ ਨਹਾਉਂਦੇ ਹੋ, ਇੱਥੇ ਵਰਤਦੇ ਹੋ, ਤੇ ਇੱਟਾਂ ਵੀ ਤਿਆਰ ਕਰਨੀਆਂ, ਚੂਨਾ ਵੀ ਤਿਆਰ ਕਰਨਾ। ਆਹ ਜੋ ਬਾਹਰ ਖੂਹ ਬਣਿਆ ਹੋਇਆ ਮੰਦਰ ਦੇ, ਇਹ ਉਹ ਸ਼ਾਹੂਕਾਰ ਨੇ ਪਹਿਲਾਂ ਇੱਥੇ ਇੱਟਾਂ ਤਿਆਰ ਕਰਵਾਈਆਂ, ਚੂਨਾ ਤਿਆਰ ਕਰਵਾਇਆ, ਪਹਿਲਾਂ ਖੂਹ ਤਿਆਰ ਕਰਵਾਇਆ।
ਠੀਕ ਹੈ।
ਫਿਰ ਉਹਨਾਂ ਨੇ ਇਹ ਮੰਦਰ ਤਿਆਰ ਕੀਤਾ ਸੀ। ਤਾਂ ਫਿਰ ਕਹਿੰਦੇ ਇੱਕ ਬਾਤ ਹੋਰ ਵੀ ਹੈ ਕਿ ਸੰਤਾਂ ਦੇ ਕੋਲ ਕਿਸੇ ਸਮੇਂ 16 ਬੰਦੇ ਆ ਗਏ, ਕੋਈ ਵਰਖਾ ਹੋ ਰਹੀ ਸੀ।
ਅੱਛਾ ਜੀ।
ਕਹਿੰਦੇ ਉਹਨਾਂ ਨੇ ਵੀ ਨਿਵਾਸ ਕਰਿਆ ਸੰਤਾਂ ਕੋਲੇ। ਕਹਿੰਦੇ ਬਿਜਲੀ ਆਉਂਦੀ ਹੈ, ਮੁੜਦੀ ਹੈ, ਦੋ ਵਾਰੀ ਆਈ, ਚਾਰ ਵਾਰੀ ਆਈ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ। ਅੱਗੇ ਵੀ ਬਿਜਲੀ ਆਉਂਦੀ ਸੀ, ਮੁੜਦੀ ਸੀਗੀ। ਪਰੰਤੂ ਸਾਡੇ ਹਿਸਾਬ ਦੇ ਵਿੱਚ ਤਾਂ ਉਹਦਾ ਖੇਲ ਬਣਨੀ ਸੀ ਕਿ ਸੰਤ ਉੱਠ ਕੇ ਉਸ ਝੁੱਪੜੀ ਦੇ ਵਿੱਚੋਂ ਬਾਹਰ ਹੋ ਗਏ, ਉਹ 16 ਤੇ ਬਿਜਲੀ ਲੜ ਗਈ।
ਜਾਣੀ ਫਿਰ ਉਹ ਜਿਹੜੀਆਂ 16 ਮਟੀਆਂ ਬਣੀਆਂ ਨੇ ਉਹਦੇ ਨਾਂ ਤੇ ਹੀ ਇਹ 16 ਵਾਲਾ ਮਠ ਬਣਾਇਆ।
ਹਾਂ, 16 ਮਠ ਉਹਦੇ ਨਾਂ ਤੇ ਬਣਿਆ ਸੀ।
ਦੋਸਤੋ, ਤੁਹਾਨੂੰ ਵਿੱਚ ਫੁਟੇਜ ਲੱਗੇ ਹੋਏ ਨੇ, ਜੋ 16 ਮਟੀਆਂ ਬਣੀਆਂ ਨੇ ਉਹਨਾਂ ਦੇ ਫੁਟੇਜ ਲਗਾਏ ਅਸੀਂ, ਇਸ ਕਾਰਨ ਹੀ ਇਹਨੂੰ 16 ਵਾਲਾ ਮਠ ਕਿਹਾ ਜਾਂਦਾ ਹੈ।
ਮਠ ਕਿਹਾ ਜਾਂਦਾ ਹੈ। ਮੰਦਰ ਦੇ ਵਿੱਚ ਜੇ ਆਪਾਂ ਤੋਂ ਕਿਸੇ ਸਮੇਂ ਬਾਹਰ ਨਹੀਂ ਜਾਇਆ ਜਾਂਦਾ, ਕਿਸੇ ਮੰਦਰ ਵਿੱਚ ਆਪਣੀ ਸੁੱਖ ਸੁੱਖੀ ਵੀ ਹੈ, ਨੈਣਾ ਦੇਵੀ ਹੈ, ਜਵਾਲਾ ਜੀ ਹੈ, ਚਿੰਤਪੁਰਨੀ, ਨਹੀਂ ਜਾਇਆ ਜਾਂਦਾ, ਮਾੜੇ ਕਮਜ਼ੋਰ ਬੰਦੇ ਦੇ ਵਿੱਚ ਪਹੁੰਚਿਆ ਨਹੀਂ ਜਾਂਦਾ ਹੈ।
ਹਾਂਜੀ। ਹਾਂਜੀ।
ਤਾਂ ਕਹਿੰਦੇ ਇੱਥੇ ਵੀ ਉਹਨਾਂ ਦਾ ਧਿਆਨ ਰੱਖ ਕੇ ਇੱਥੇ ਮੱਥਾ ਟੇਕ ਲਓ, ਇੱਥੇ ਤੁਹਾਡੀ ਸੁੱਖ ਲੱਗ ਜਾਊਗੀ।
ਇੱਥੇ ਜਿਹੜੀ ਜੋਤ ਲਿਆਂਦੀ ਗਈ ਆ ਉਹ
ਮਾਤਾ ਮਾਤਾ ਜੋ ਜਵਾਲਾ ਜੀ ਦੀ ਹੈ ਕਹਿੰਦੇ।
ਜਵਾਲਾ ਜੀ ਦੀ ਜੋਤ ਹੈ।
ਹਾਂ
ਸੋ ਦੋਸਤੋ, ਜੋ ਪੁਜਾਰੀ ਜੀ ਨੇ ਇਹਨਾਂ ਦਾ ਕਹਿਣਾ ਕਿ ਜੇ ਤੁਸੀਂ ਕੋਈ ਨੈਣਾ ਦੇਵੀ ਸੁੱਖ ਸੁੱਖੀ ਆ, ਜਵਾਲਾ ਜੀ ਸੁੱਖ ਸੁੱਖੀ ਆ, ਉੱਥੇ ਕਿਸੇ ਕਾਰਨ ਤੁਹਾਡੇ ਕੋਲੋਂ ਨਹੀਂ ਜਾਇਆ ਜਾਂਦਾ, ਤਾਂ ਤੁਸੀਂ ਇੱਥੇ ਉਹਨਾਂ ਦਾ ਧਿਆਨ ਧਰ ਕੇ ਆਪਣੀ ਸੁੱਖ ਦੇ ਦਿਓ ਤਾਂ ਤੁਹਾਡੀ ਸੁੱਖ ਲੱਗੇਗੀ।
ਹਾਂ, ਸੋ ਬਿਲਕੁਲ।
ਇੱਕ ਬਾਬਾ ਜੀ, ਮੈਂ ਦੇਖਦਾ ਕਿ ਇੱਥੇ ਬੜੇ ਲੋਕ ਤੁਹਾਡੇ ਕੋਲੋਂ ਹਥੌਲਾ ਪਾਉਣ ਆਉਂਦੇ ਨੇ। ਇੱਥੇ ਫਿਰ ਕਾਹਦੇ ਕਾਹਦੇ ਜੋ ਹਥੌਲੇ ਪੈਂਦੇ ਆ ਇੱਥੇ, ਕੀ ਕੌਣ ਲੋਕ ਆਉਂਦੇ ਆ?
ਇਹ ਟਾਈਫਾਇਡ ਵਗੈਰਾ ਮਾਤਾ ਦੇ ਥੋੜ੍ਹੇ ਹੋਰ ਤਾਂ ਚੱਲੀ ਜਾਂਦੇ ਸੀ। ਇਹ ਇਹਨਾਂ ਦੀ ਆਗਿਆ ਹੁੰਦੀ, ਹੁਕਮ ਹੁੰਦਾ ਹੈ ਕੋਈ ਵੀ, ਇਹਨਾਂ ਦਾ ਆਸ਼ੀਰਵਾਦ ਹੈ ਬਸ ਲੋਕਾਂ ਨੂੰ। ਹਾਂਜੀ,
ਸੋ ਦੋਸਤੋ, ਜਿਵੇਂ ਬਾਬਾ ਜੀ ਨੇ ਕਿਹਾ ਕਿ ਇੱਥੇ ਸੱਤੇ ਨੂੰ ਮੇਲਾ ਲੱਗਦਾ ਗਾ, ਰਾਤ ਨੂੰ ਜਾਗਰਣ ਹੁੰਦਾ ਹੈ, ਬੜੀਆਂ ਰੌਣਕਾਂ ਲੱਗਦੀਆਂ ਨੇ ਇਸ ਮੰਦਿਰ ਦੇ ਵਿੱਚ।
ਜਾਗਰਣ ਹੁੰਦਾ ਹੈ।
ਵੈਸੇ ਵੀ ਸ਼ਰਧਾਲੂ ਇਸ ਮੰਦਿਰ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ, ਦੂਰੋਂ ਦੂਰੋਂ ਜੋ ਸ਼ਰਧਾਲੂ ਨੇ ਉਹ ਆਉਂਦੇ ਨੇ, ਮੰਦਿਰ ਦੇ ਦਰਸ਼ਨ ਕਰਦੇ ਨੇ। ਸ਼ਾਇਦ ਤੁਹਾਡੇ ਵਿੱਚੋਂ ਵੀ ਕਈ ਜੋ ਲੋਕ ਨੇ, ਕਈ ਦੋਸਤ ਨੇ ਇਸ ਮੰਦਿਰ ਦੇ ਵਿੱਚ ਆਏ ਹੋਣ। ਤੁਸੀਂ ਵੀ ਆਪ ਕਮੈਂਟਾਂ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਇਓ, ਦੱਸਿਓ ਕਿ ਜਿਸ ਦੋਸਤ ਨੇ ਇਹ ਮੰਦਿਰ ਦੇਖਿਆ, ਜਿਸ ਦੋਸਤ ਨੇ ਇਸ ਮੰਦਿਰ ਦੇ ਦਰਸ਼ਨ ਕੀਤੇ ਨੇ, ਉਹ ਇੱਕ ਵਾਰ ਆਪਣੀ ਹਾਜ਼ਰੀ ਇਸ ਵੀਡੀਓ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਲਗਾਇਓ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਜੋ ਇਹ ਵੀਡੀਓ ਬੜੀ ਅੱਛੀ ਲੱਗੀ ਹੋਊਗੀ, ਜੋ ਅਸੀਂ ਤੁਹਾਨੂੰ 16 ਵਾਲਾ ਮਠ ਮੰਦਿਰ ਦਿਖਾਇਆ, ਇਸ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ ਸਾਰੇ ਦੋਸਤਾਂ ਨੂੰ। ਸਤਿ ਸ਼੍ਰੀ ਅਕਾਲ।
ਪੁਲਿਸ।